ਇਸ ਪਹਾੜ ਤੋਂ ਰਾਖਸ਼ ਨੇ ਗੁਰੂ ਨਾਨਕ ਦੇਵ ਜੀ ਤੇ ਪੱਥਰ ਸੁੱਟਿਆ ਸੀ ਤੇ ਹੇਠਲੇ ਪਾਸੇ ਗੁਰਦੁਆਰਾ ਪੱਥਰ ਸਾਹਿਬ ਹੈ।
1969 ਦੇ ਵਿੱਚ ਹੀ ਆਰਮੀ ਦੇ ਵੱਲੋਂ ਇੱਥੇ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ ਸੀਗਾ।
ਜੀ।
ਤੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ 1980 ਤੋਂ ਬਾਅਦ ਹੋਇਆ ਇੱਥੇ। ਤੇ ਹੁਣ ਵੀ ਆਰਮੀ ਇੱਥੇ ਸਾਰੀ ਸੇਵਾ ਸੰਭਾਲ ਕਰ ਰਹੀ।
ladakh ਦੇ ਬੜੇ ਸੋਹਣੇ ਸ਼ਹਿਰ ਲੇਹ ਦੇ ਵਿੱਚ ਆ ਤੇ 2 ਦਿਨ ਅਸੀਂ ਘੁੰਮੇ ਇੱਥੇ ਤੇ ਅੱਜ ਅਸੀਂ ਲੇਹ ਤੋਂ ਚੱਲੇ ਆ ਸ਼੍ਰੀਨਗਰ ਵਾਲੇ ਪਾਸੇ ਨੂੰ ਤੇ ਗੁਰਦੁਆਰਾ ਪੱਥਰ ਸਾਹਿਬ ਹੋ ਕੇ ਜਾਣਾ। ਤੇ ਇੱਕ ਲੇਹ ਸ਼ਹਿਰ ਦੇ ਵਿੱਚ ਵੀ ਗੁਰਦੁਆਰਾ ਸਾਹਿਬ, ਉਹਦੇ ਵੀ ਆਪਾਂ ਦਰਸ਼ਨ ਕੀਤੇ ਆ ਤੇ ਉਹ ਤੁਸੀਂ ਪਿਛਲੀਆਂ ਵੀਡੀਓਜ਼ 'ਚ ਜਾ ਕੇ ਵੇਖ ਲਿਓ। ਤੇ ਆਇਓ ਚੱਲਦੇ ਆ, 25 ਕਿਲੋਮੀਟਰ ਹੈ ਇੱਥੋਂ ਸ਼ਹਿਰ ਤੋਂ।
10:33 ਤੇ ਅਸੀਂ ਪਹੁੰਚ ਜਾਣਾ ਗੁਰਦੁਆਰਾ ਪੱਥਰ ਸਾਹਿਬ।
ਹਾਂਜੀ, ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਆ ਗਏ ਆ। ਇਹ ਏਅਰਪੋਰਟ ਦੇ ਲਾਗਿਓਂ ਆਪਾਂ ਲੰਘ ਰਹੇ ਆ। ਸਾਡੇ ਖੱਬੇ ਹੱਥ ਏਅਰਪੋਰਟ ਆ ਤੇ ਗੁਰੂ ਨਾਨਕ ਦੇਵ ਜੀ ਇੱਥੇ ਆਪਣੀ ਉਦਾਸੀ ਦੌਰਾਨ ਹੀ ਆਉਂਦੇ ਆ ਤੇ ਸ਼ਹਿਰ ਦੇ ਵਿੱਚ ਵੀ ਆਉਂਦੇ ਆ। ਗੁਰਦੁਆਰਾ ਦਾਤਣ ਸਾਹਿਬ ਆ ਉੱਥੇ ਤੇ ਅਗਲੇ ਪਾਸੇ ਗੁਰਦੁਆਰਾ ਪੱਥਰ ਸਾਹਿਬ ਆ ਜਾਣਾ। ਕਾਰਗਿਲ 208 ਤੇ ਸ਼੍ਰੀਨਗਰ 425 ਕਿਲੋਮੀਟਰ। ਤੇ ਇਧਰਲੇ ਪਾਸੇ ਨੂੰ ਆਰਮੀ ਦੀਆਂ ਚੰਗੀਆਂ ਯੂਨਿਟਸ ਹੈਗੀਆਂ ਤੇ ਗੁਰਦੁਆਰਾ ਪੱਥਰ ਸਾਹਿਬ ਦਾ ਪ੍ਰਬੰਧ ਵੀ ਆਰਮੀ ਹੀ ਸਾਂਭ ਰਹੀ ਹੈ। ਤੇ ਇੱਥੇ ਤੁਹਾਨੂੰ ਆਮ ਜਿਹਾ ਹੀ ਇਹ ਲੱਗੂਗਾ ਵਰਤਾਰਾ ਵੀ ਇੰਡੀਅਨ ਆਰਮੀ ਬਹੁਤ ਜ਼ਿਆਦੀ ਹੈ ਤੇ ਸੜਕਾਂ ਤੇ ਜਿੰਨੀ ਕੁ ਆਮ ਪਬਲਿਕ ਤੁਰੀ ਫਿਰਦੀ ਹੈ, ਉਨੀ ਕੁ ਤੁਹਾਨੂੰ ਆਰਮੀ ਦੇ ਟਰੱਕ ਜਾਂ ਉਹਨਾਂ ਦੀਆਂ ਜਿਪਸੀਆਂ ਗਸ਼ਤ ਕਰਦੀਆਂ ਜਾਂ ਉਰੇ ਪਰੇ ਜਾਂਦੀਆਂ ਦੇਖਣ ਨੂੰ ਮਿਲ ਜਾਣਗੀਆਂ। ਬੋਰਡ ਆ ਗਿਆ ਗੁਰਦੁਆਰਾ ਸ਼੍ਰੀ pathar sahib, proudly maintained by Indian Army.
Indian Army. ਇਤਿਹਾਸ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ।
ਉਹ ਸਾਹਮਣੇ ਦਰਸ਼ਨ ਹੋ ਰਹੇ ਆ। 700 ਮੀਟਰ ਦੀ ਦੂਰੀ ਰਹਿ ਗਈ ਆ।
ਮੇਨ ਹਾਈਵੇ ਤੋਂ ਆ ਕੇ ਕਾਫੀ ਵੱਡੀ ਪਾਰਕਿੰਗ ਆ, ਜਿੱਥੇ ਵਾਹਵਾ ਟਰੱਕ ਵਗੈਰਾ ਲੱਗੇ ਆ ਤੇ ਹੋਰ ਵੀ ਆਉਣ ਜਾਣ ਵਾਲੇ ਜਿੰਨੇ ਵੀ ਟੂਰਿਸਟ ਆ ਫਿਰ ਰੁਕਦੇ ਹੀ ਆ ਇੱਥੇ। ਤੇ ਇੱਧਰ ਗੁਰਦੁਆਰਾ ਸਾਹਿਬ ਦੇ ਮੇਨ ਐਂਟਰੀ ਤੇ ਉਹ ਉੱਪਰਲੇ ਪਾਸੇ ਦਰਬਾਰ ਸਾਹਿਬ ਆ।
ਇਧਰ ਜੋੜਾ ਘਰ ਤੇ ਲੰਗਰ ਹਾਲ। ਵਾਹਿਗੁਰੂ ਜੀ।
ਜੋੜਾ ਘਰ 'ਚ ਅਸੀਂ ਜੋੜੇ ਜਮ੍ਹਾਂ ਕਰਾਏ ਤੇ ਉਹ ਉੱਪਰ ਜਿੱਥੇ ਨਿਸ਼ਾਨ ਸਾਹਿਬ ਝੂਲ ਰਿਹਾ, ਉਸ ਜਗ੍ਹਾ ਤੋਂ ਪੱਥਰ ਸਿੱਟਿਆ ਸੀ ਗੁਰੂ ਸਾਹਿਬ ਤੇ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਪਹਿਲਾਂ ਅੰਦਰ ਚੱਲਦੇ ਹਾਂ। ਦਰਬਾਰ ਸਾਹਿਬ ਦੇ ਅੰਦਰ 1 ਘੰਟੇ ਤੋਂ ਵੱਧ ਦਾ ਸਮਾਂ ਬੈਠੇ ਆ, ਧਿਆਨ ਧਰਿਆ,
ਲੰਗਰ ਪ੍ਰਸ਼ਾਦਾ ਛਕਿਆ, ਸੇਵਾ ਕੀਤੀ।
ਸੇਵਾ ਕੀਤੀ, ਭਾਂਡੇ ਧੋ ਕੇ ਆਏ ਆ। ਤੇ ਹੁਣ ਉੱਪਰ ਇੱਧਰ ਤਪਸਥਾਨ ਹੈ, ਤਪਸਥਾਨ ਚੱਲਦੇ ਆ ਤੇ ਉਸ ਤੋਂ ਬਾਅਦ 'ਚ ਉਹ ਉੱਪਰ ਚੱਲਾਂਗੇ।
ਗੁਰੂ ਸਾਹਿਬ ਤੇ ਪੱਥਰ ਸੁੱਟਿਆ ਗਿਆ ਸੀ।
देव जी आए हुए हैं। वो पत्थर जब मतलब नीचे बैठे हुए थे, स्टार्टिंग में थे, ladakh में थे, that is.
ਇੱਧਰ ਬਰਤਨ ਧੋਣ ਦੀ ਸੇਵਾ ਚੱਲ ਰਹੀ ਹੈ ਤੇ ਇਹ ਵਾਲਾ ਲੰਗਰ ਹਾਲ ਹੈ। ਤੇ ਆਪਾਂ ਹੁਣ ਜੋੜੇ ਲੈ ਲਈਏ ਤੇ ਫਿਰ ਚੱਲਦੇ ਹਾਂ ਉੱਧਰ ਪਹਾੜ ਵਾਲੇ ਪਾਸੇ।
ਆਹ ਕਿੰਨੇ ਸੋਹਣੇ ਸੂਰਜਮੁਖੀ ਦੇ ਫੁੱਲ ਵੀ ਲਾਏ ਪਏ ਇਹਨਾਂ ਨੇ। ਇਹ ਸੂਰਜਮੁਖੀ ਹੋਰ ਤਰ੍ਹਾਂ ਦੀ ਹੈ, ਜ਼ਿਆਦੇ ਫੁੱਲ ਵੀ ਹੈ। ਤੇ ਇਸ ਕੁ ਵੇਲੇ ਸੰਗਤ ਜ਼ਿਆਦੀ ਹੁੰਦੀ ਹੈ। ਲੰਗਰ ਹਾਲ ਵੀ ਬਹੁਤ ਭਰਿਆ ਪਿਆ ਸੀਗਾ। ਪਾਣੀ ਭਰ ਲਿਆਂਦਾ ਬੋਤਲ ਨਾਲ, ਜ਼ਰੂਰੀ ਆ, ਪਹਾੜ ਚੜ੍ਹਨਾ। ਬਾਕੀ ਚਾਹ ਪੀਣ ਵਾਲੀ ਸੰਗਤ ਵਾਸਤੇ ਚਾਹ ਦੀ ਸਹੂਲਤ ਵੀ ਹੈਗੀ ਇੱਧਰ। ਆ ਦੇਖੋ, ਤੱਤੀ ਕੇਤਲੀ ਹੈ, ਕਿਉਂਕਿ ਠੰਡੀ ਹੋ ਜਾਂਦੀ ਨਾ ਚਾਹ ਇੱਥੇ।
ਹਾਂਜੀ।
ਉਹ ਪਿੱਛੋਂ ਤਾਰ ਲੱਗੀ, ਹੀਟਰ ਹੋਣਾ ਵਿੱਚ।
ਥੱਲੇ ਪਾਸੇ ਆ।
ਤੇ ਉਹ ਪਰੇ ਨਾਲ ਚਾਹ ਦੇ ਕੁਝ ਖਾਣ ਨੂੰ, ਜਿਵੇਂ ਸਵੇਰੇ ਦੂਸਰੇ ਰਸ ਹੁੰਦੇ ਆ, ਬਿਸਕੁਟ ਵਗੈਰਾ, ਤੇ ਹੁਣ ਬਦਾਨਾ ਵੀ ਹੈਗਾ ਉਹਦੇ 'ਚ। ਆ ਜਾਓ, ਦੇਖੋ ਸੰਗਤ ਹੁਣ ਕਿੰਨੀ ਹੋ ਗਈ ਹੈ। ਦੁਪਹਿਰ ਵੇਲਾ ਹੈ, ਹਰ ਆਉਣ ਜਾਣ ਵਾਲਾ ਰੁਕ ਕੇ ਹੀ ਜਾਂਦਾ ਇੱਥੇ। ਵਿੱਚ ਆਰਮੀ ਵਾਲੇ ਵੀ ਹੈਗੇ ਆ, ਫੌਜ ਵਾਲੇ, ਤੇ ਵਿੱਚ ਹੀ ਜਿਹੜੇ ਉੱਦਾਂ ਆਏ ਆ ਟੂਰਿਸਟ ਉਹ ਵੀ ਆ। ਜਦੋਂ ਆਪਾਂ ਪਹੁੰਚੇ ਸੀ ਨਾ, ਆਪਣੀ ਗੱਡੀ ਦੇ ਨਾਲ ਆ ਇੱਕ ਦੋ ਗੱਡੀਆਂ ਹੀ ਸੀਗੀਆਂ।
ਹਾਂਜੀ।
ਆਹ ਸਾਰੀ ਖਾਲੀ ਪਈ ਸੀ ਇੱਧਰ।
ਸਾਰੀ ਭਰ ਗਈ ਆ।
ਸਾਰੀ ਭਰ ਗਈ ਆ ਹੁਣ। ਤੇ ਸਵੇਰ ਤੋਂ ਲੈ ਕੇ 11 ਕੁ ਵਜੇ ਤੱਕ ਲੰਗਰ ਹੁੰਦਾ ਹੈ, ਲੰਗਰ ਪ੍ਰਸ਼ਾਦਾ ਚੱਲਦਾ, ਫਿਰ ਘੰਟਾ ਕੁ ਬ੍ਰੇਕ ਹੁੰਦੀ ਹੈ, ਫਿਰ 12 ਵਜੇ ਫਿਰ ਲੰਗਰ ਸ਼ੁਰੂ ਹੋ ਜਾਂਦਾ।
ਹਾਂ, ਹਾਂਜੀ।
ਤੇ ਹੁਣ ਵੱਜ ਗਏ ਆ 1:55 ਕੁ ਮਿੰਟ ਹੋਏ ਹੁਣ, 2 ਵੱਜਣ ਵਾਲੇ ਆ।
2 ਹੀ ਵੱਜ ਚੱਲੇ। ਤੇ ਇੱਧਰੋਂ ਆਪਾਂ ਜਾ ਕੇ ਅੰਦਰ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹਾਂ। ਦੇਖੋ ਸੰਗਤ ਕਿੰਨੀ ਆਈ ਹੋਈ ਹੈ।
ਹਾਂਜੀ।
ਸੜਕ ਪਾਰ ਕਰਕੇ ਥੋੜਾ ਜਿਹਾ ਅੱਗੇ ਜਾ ਕੇ ਪੌੜੀਆਂ ਚੜ੍ਹ ਹੋਣੀਆਂ।
ਹਾਂਜੀ, ਤੇ ਆਹ ਜਿਹੜਾ ਸਾਹਮਣੇ ਗੁੰਬਦ ਲੱਗਿਆ, ਇੱਥੇ ਆ ਉਹ ਪੱਥਰ, ਇੱਥੇ ਦਰਬਾਰ ਸਾਹਿਬ ਹੈ।
ਹਾਂਜੀ।
ਤੇ ਉਹਦੇ ਨਾਲ ਹੀ ਉਹ ਪੱਥਰ ਜਿਹੜਾ ਗੁਰੂ ਨਾਨਕ ਦੇਵ ਜੀ ਤੇ ਉੱਪਰੋਂ ਉਸ ਰਾਖਸ਼ ਨੇ ਸੁੱਟਿਆ ਸੀਗਾ।
ਹਾਂਜੀ, ਹਵਾਲੇ ਦੋ ਮਿਲਦੇ ਆ ਵੀ ਰਾਖਸ਼ਸ ਵੀ ਕਹਿੰਦੇ ਆ ਤੇ ਇਹ ਵੀ ਕਹਿੰਦੇ ਆ ਕਿ ਸਿੱਧ ਸੀਗਾ ਕੋਈ, ਕਿਉਂਕਿ ਸਿੱਧਾਂ ਨਾਲ ਗੋਸ਼ਟਾਂ ਗੁਰੂ ਸਾਹਿਬ ਨੇ ਕਈ ਥਾਵਾਂ ਤੇ ਕੀਤੀਆਂ ਨੇ।
ਹਾਂ, ਹਾਂਜੀ। ਜੀ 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 ਜੀ। ਇੱਥੇ ਪਤਾ ਲੱਗਿਆ ਵੀ ਇਹ ਜਿਹੜੀ ਸੜਕ ਆ ਪਹਿਲਾਂ ਇੰਨੀ ਖੁੱਲ੍ਹੀ ਨਹੀਂ ਸੀ ਹੁੰਦੀ, ਤੇ 1969 ਦੇ ਵਿੱਚ ਜਦੋਂ ਇੱਥੋਂ ਰਾਹ ਕੱਢਿਆ ਗਿਆ, BRO ਜਦੋਂ ਸੜਕਾਂ ਇੱਥੇ ਬਣਾ ਰਹੀ ਆ, ਤੇ ਉਹ ਪੱਥਰ ਨੂੰ ਹਟਾਉਣ ਵੀ ਲੱਗੇ ਸੀਗੇ, ਪਰ ਇੱਥੋਂ ਦੇ ਜਿਹੜੇ ਲੋਕਲ ਲੋਕ ਸੀਗੇ ਬੋਧੀ ਜਿਹੜੇ, ਜਿਨ੍ਹਾਂ ਨੂੰ ਪਤਾ ਸੀ ਗੁਰੂ ਨਾਨਕ ਦੇਵ ਜੀ ਬਾਰੇ, ਕਿਉਂਕਿ ਉਹ ਪਹਿਲਾਂ ਪੱਥਰ ਦੀ ਪੂਜਾ ਕਰਦੇ ਸੀਗੇ ਗੁਰਦੁਆਰਾ ਸਾਹਿਬ ਬਣਨ ਤੋਂ ਪਹਿਲਾਂ ਹੀ, ਫਿਰ ਉਹਨਾਂ ਨੇ BRO ਵਾਲਿਆਂ ਨੂੰ ਕਿਹਾ, ਫਿਰ BRO ਵਾਲਿਆਂ ਨੇ ਵੀ ਮੰਨ ਲਈ ਥੋੜ੍ਹੇ ਚਿਰ ਬਾਅਦ, ਤੇ ਫਿਰ ਬਾਅਦ 'ਚ ਉਹਨਾਂ ਨੇ ਇੱਧਰ ਦੀ ਥੋੜ੍ਹਾ ਜਿਹਾ ਪਹਾੜ ਨੂੰ ਇੱਧਰੋਂ ਖਾਰ ਕੇ ਫਿਰ ਇੱਧਰੋਂ ਸੜਕ ਕੱਢੀ ਸੀਗੀ। ਤੇ ਨਾਨਕ ਹਿੱਲ ਗੁਰੂ ਨਾਨਕ ਸਾਹਿਬ ਦੇ ਨਾਮ 'ਤੇ ਹੀ ਆ ਇਸ ਪਹਾੜ ਦਾ ਨਾਮ ਵੀ, ਤੇ 112ਵੀਂ ਇੰਜੀਨੀਅਰ ਰੈਜੀਮੈਂਟ ਵੱਲੋਂ ਬਣਵਾਇਆ ਗਿਆ ਇਹਨੂੰ।
ਦੇਗ ਤੇਗ ਫਤਿਹ, ਪੰਥ ਕੀ ਜੀਤ।
ਕੀ ਜੀਤ। ਇੱਥੋਂ ਦੇ ਜਿਹੜੇ ਬੋਧੀ ਲੋਕ ਆ, ਕਿਉਂਕਿ ਲੋਕਲ ਤਾਂ ਜ਼ਿਆਦਾ ਬੋਧੀ ਹੀ ਨੇ, ਉਹ ਗੁਰੂ ਨਾਨਕ ਸਾਹਿਬ ਨੂੰ ਹਾਲੇ ਵੀ ਪੂਜਦੇ ਤੇ ਗੁਰਦੁਆਰਾ ਸਾਹਿਬ ਵੀ ਆਉਂਦੇ ਆ ਤੇ ਉਸ ਪੱਥਰ ਨੂੰ ਵੀ ਨਮਸਕਾਰ ਕਰਕੇ ਜਾਂਦੇ ਆ। ਉਹ ਦੱਸਦੇ ਸੀਗੇ ਭਾਈ ਸਾਹਿਬ ਹੁਣੀ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਆ ਰਿੰਪੋਚੇ ਲਾਮਾ ਕਹਿੰਦੇ ਆ ਵਾ ਗੁਰੂ ਨਾਨਕ ਦੇਵ ਜੀ ਨੂੰ, ਜਿਹੜੇ ਬੋਧੀ ਨੇ।
ਗੁਰੂ ਨਾਨਕ ਦੇਵ ਜੀ ਆਪਣੀ ਦੂਜੀ ਉਦਾਸੀ ਦੇ ਦੌਰਾਨ ਇੱਥੇ ਆਏ ਸੀ।
1517 ਈਸਵੀ।
17 ਦੇ ਵਿੱਚ।
ਹਾਂਜੀ, ਉਸੇ ਗੇੜੇ ਦੌਰਾਨ ਹੀ ਉਹ ਸ਼ਹਿਰ ਦੇ ਵਿੱਚ ਜਾਂਦੇ ਆ ਜਦੋਂ ਦਾਤਣ ਸਾਹਿਬ ਗੁਰਦੁਆਰਾ, ਤੇ ਉਦੋਂ ਹੀ ਫਿਰ ਇੱਥੇ ਆ ਕੇ ਆਸਣ ਲਾਉਂਦੇ ਆ।
ਦਾਤਣ ਗੁਰਦੁਆਰਾ,
ਤੇ ਕਿਹਾ ਜਾਂਦਾ ਵੀ ਇੱਥੋਂ ਦੇ ਲੋਕ ਇਸ ਰਾਖਸ਼ ਤੋਂ ਬਹੁਤ ਦੁਖੀ ਸੀਗੇ, ਕਿਉਂਕਿ ਉਹ ਉਹਨਾਂ ਨੂੰ ਬਹੁਤ ਤੰਗ ਕਰਦਾ ਸੀ ਤੇ ਮਾਰਦਾ ਵੀ ਸੀਗਾ। ਤੇ ਫਿਰ ਉਹਨਾਂ ਲੋਕਾਂ ਨੇ ਗੁਰੂ ਜੀ ਨੂੰ ਫਰਿਆਦ ਕੀਤੀ, ਗੁਰੂ ਜੀ ਇੱਥੇ ਬਹਿ ਕੇ ਰੱਬ ਰੱਬ ਕਰਨ ਲੱਗੇ, ਬੰਦਗੀ ਕੀਤੀ। ਤੇ ਜਿੱਦਾਂ ਸਿੱਧਾਂ ਵਾਲੀ ਵੀ ਮਨਪ੍ਰੀਤ ਨੇ ਗੱਲ ਦੱਸੀ ਵੀ ਸਿੱਧ ਵੀ ਹਮੇਸ਼ਾ ਗੁਰੂ ਨਾਨਕ ਸਾਹਿਬ ਨੂੰ ਪਰਖਦੇ ਵੀ ਰਹੇ ਆ, ਫਿਰ ਗੁਰੂ ਸਾਹਿਬ ਗੋਸ਼ਟਾਂ ਦੇ ਨਾਲ ਉਹਨਾਂ ਦਾ ਜਵਾਬ ਵੀ ਦਿੰਦੇ ਰਹੇ, ਪਰ ਉਹ ਕਿਤੇ ਨਾ ਕਿਤੇ ਪ੍ਰੀਖਿਆ ਵੀ ਲੈਂਦੇ ਰਹੇ। ਤੇ ਇਸੇ ਤਰ੍ਹਾਂ ਰਾਖਸ਼ ਨੇ ਵੀ ਗੁਰੂ ਸਾਹਿਬ ਤੇ ਜਦੋਂ ਪੱਥਰ ਸੁੱਟਿਆ ਤੇ ਉਹ ਫਿਰ ਮੋਮ ਬਣ ਗਿਆ, ਗੁਰੂ ਸਾਹਿਬ ਦੇ ਨਾਲ ਲੱਗ ਕੇ ਰੁਕ ਜਾਂਦਾ ਪੱਥਰ।
ਇੱਥੋਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਸਾਹ ਚੜਿਆ ਆ।
ਸਾਹ ਚੜ ਗਿਆ ਨਾ।
ਬਾਬੇ ਨਾਨਕ ਦੇ ਦਰ ਦੀਆਂ ਰੌਣਕਾਂ ਦੇਖ ਲਓ।
ਸਹੀ ਗੱਲ ਆ ਜੀ,
ਜੰਗਲਾਂ 'ਚ ਵੀ ਮੰਗਲ ਨੇ।
ਬਿਲਕੁਲ। ਤੇ ਸਾਹ ਦੀ ਤੁਸੀਂ ਗੱਲ ਦੱਸ ਰਹੇ ਸੀ, ਭਾਈ ਸਾਹਿਬ ਵੀ ਦੱਸ ਰਹੇ ਸੀ ਵੀ ਕੀਰਤਨ ਕਰਦਿਆਂ ਵੀ ਹੁਣ ਗਲਾ ਸੁੱਕ ਜਾਂਦਾ ਨਾ, ਕਿਉਂਕਿ ਆਕਸੀਜਨ ਦੀ ਕਮੀ, ਨਮੀ ਨਹੀਂ ਹੈਗੀ ਇੱਥੇ, ਸਾਰਾ ਖੁਸ਼ਕ ਆ ਇਹ।
ਹਾਂਜੀ, ਐਲਟੀਟਿਊਡ ਇਹ 13,000 ਫੁੱਟ ਤੇ ਆ ਇਹਦਾ ਐਲਟੀਟਿਊਡ ਇਸ ਗੁਰਦੁਆਰਾ ਸਾਹਿਬ ਦਾ।
ਹਾਂਜੀ, ਤੇ ਜਦੋਂ ਨਾਰਮਲ 'ਚ ਜਾਵਾਂਗੇ ਫੇਰ ਸਾਰਾ ਕੁਝ ਸੈੱਟ ਹੋ ਜਾਣਾ।
ਲਗਭਗ ਅੱਧਾ ਕੁ ਪਹਾੜ ਅਸੀਂ ਚੜ੍ਹ ਆਏ ਆ ਤੇ ਇੱਥੇ ਸ਼ੈੱਡ ਵੀ ਬਣੀ ਹੋਈ ਆ ਸੰਗਤਾਂ ਦੇ ਲਈ, ਤਾਂ ਜੋ ਕਿ ਸੰਗਤਾਂ ਇੱਥੇ ਰੁਕ ਕੇ ਸਾਹ ਲੈ ਸਕਣ, ਕਿਉਂਕਿ ਪਹਾੜ ਚੜ੍ਹਦੇ ਆ ਸਾਹ ਵੀ ਚੜ੍ਹਦਾ ਤੇ ਧੁੱਪ ਵੀ ਬਹੁਤ ਆ। ਤੇ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ, ਦੱਸ ਰਹੇ ਸੀਗੇ ਕਿ ਰੋਡ ਜਦੋਂ ਬਣਦਾ ਸੀ ਤਾਂ ਉਦੋਂ ਇਹ ਸਥਾਨ ਇੱਥੋਂ ਦੇ ਲੋਕਾਂ ਵੱਲੋਂ ਦੱਸਿਆ ਗਿਆ ਸੀਗਾ, ਕਿਉਂਕਿ ਪੂਜਦੇ ਸੀਗੇ, ਤਾਂ 1969 ਦੇ ਵਿੱਚ ਹੀ ਆਰਮੀ ਦੇ ਵੱਲੋਂ ਇੱਥੇ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ ਸੀਗਾ।
ਹੂੰ ਜੀ।
ਤੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ 1980 ਤੋਂ ਬਾਅਦ ਹੋਇਆ ਇੱਥੇ, ਤੇ ਹੁਣ ਵੀ ਆਰਮੀ ਇੱਥੇ ਸਾਰੀ ਸੇਵਾ ਸੰਭਾਲ ਕਰ ਰਹੀ ਆ।
ਹੂੰ ਮਤਲਬ ਉਦੋਂ ਤੋਂ ਬਾਅਦ 'ਚ ਜਦੋਂ ਤੋਂ BRO ਨੇ ਉਹ ਰੋਡ ਬਣਾਉਣਾ ਸ਼ੁਰੂ ਕੀਤਾ ਇੱਥੋਂ ਵਾਲਾ, ਤੇ ਉਹ ਆਰਮੀ ਨੇ ਹੀ ਫਿਰ ਨਿਸ਼ਾਨ ਸਾਹਿਬ ਲਾਇਆ, ਤੇ ਉਸ ਤੋਂ ਲੈ ਕੇ ਅੱਜ ਦੇ ਦਿਨ ਤੱਕ ਆਰਮੀ ਹੀ ਸਾਰੀ ਸੇਵਾ ਸੰਭਾਲ ਕਰ ਰਹੀ ਹੈ ਇੱਥੇ।
ਹਾਂਜੀ ਹਾਂਜੀ, ਚੱਲੀਏ ਉੱਪਰ ਨੂੰ।
ਹਾਂਜੀ, ਪੌੜੀਆਂ ਚੜ੍ਹ ਕੇ ਪਹੁੰਚ ਗਏ ਆਪਾਂ ਸਿਖਰ ਤੇ, ਤੇ 20 ਕੁ ਮਿੰਟ ਲੱਗੇ ਉੱਪਰ ਆਉਣ ਲਈ। ਤੇ ਉੱਪਰ ਵੀ ਇੱਕ ਸ਼ੈੱਡ ਬਣੀ ਆ ਇੱਦਾਂ ਬਹਿਣ ਲਈ, ਛਾਂ ਕੀਤੀ ਹੋਈ ਆ।
ਹਾਂਜੀ।
ਤੇ ਉਹ ਅਗਲੇ ਪਾਸੇ ਨਿਸ਼ਾਨ ਸਾਹਿਬ ਝੂਲ ਰਿਹਾ, ਨਿਸ਼ਾਨ ਸਾਹਿਬ ਲਾਏ ਪਏ ਨੇ ਇੱਥੇ ਉੱਪਰ ਪਹਾੜ ਦੇ। ਤੇ ਇੱਥੋਂ ਇਸ ਪਹਾੜ ਤੋਂ ਸਿੱਟਿਆ ਸੀਗਾ ਪੱਥਰ ਉਸ ਰਾਖਸ਼ ਨੇ ਗੁਰੂ ਨਾਨਕ ਦੇਵ ਜੀ ਦੇ। ਤੇ ਇੱਥੋਂ ਪੱਥਰ ਰਿੜਦਾ ਰਿੜਦਾ ਉਹ ਥੱਲੇ ਜਾਂਦਾ। ਤੇ ਗੁਰੂ ਸਾਹਿਬ ਉੱਥੇ ਤਪੱਸਿਆ 'ਚ ਲੀਨ ਸੀਗੇ ਤੇ ਗੁਰੂ ਸਾਹਿਬ ਦੇ ਨਾਲ ਲੱਗ ਕੇ ਪੱਥਰ ਫਿਰ ਰੁਕ ਜਾਂਦਾ ਉੱਥੇ,
ਪੱਥਰ ਮੋਮ ਬਣ ਜਾਂਦਾ ਆ। ਤੇ ਗੁਰੂ ਸਾਹਿਬ ਜੀ ਦਾ ਜਿੱਦਾਂ ਸਰੀਰ ਪੱਥਰ ਦੇ ਵਿੱਚ ਜਿੱਦਾਂ ਪੱਥਰ ਜਾ ਕੇ ਵੱਜਿਆ ਸੀ, ਉਸੇ ਤਰ੍ਹਾਂ ਉਹ ਪੱਥਰ ਅੱਜ ਵੀ ਇੱਥੇ ਸੁਸ਼ੋਭਿਤ ਹੈ। ਜਿੱਦਾਂ ਆਪਾਂ ਪਾਕਿਸਤਾਨ ਦੇ ਵਿੱਚ ਪੰਜਾ ਸਾਹਿਬ ਹਸਨ ਅਬਦਾਲ ਜਾਂਦੇ ਹਾਂ, ਉੱਥੇ ਪੰਜੇ ਦਾ ਨਿਸ਼ਾਨ ਹੈ, ਉਹਦੇ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ।
ਪੰਜਾ ਸਾਹਿਬ ਦੇ ਜੀ
ਤੇ ਅੱਜ ਅਸੀਂ ਸੁਭਾਗੇ ਹਾਂ, ਕਰਮ ਵਾਲੇ ਹਾਂ ਕਿ
ਕਿ ਇਸ ਸਥਾਨ ਦੇ ਵੀ ਦਰਸ਼ਨ ਹੋਏ।
ਹਾਂਜੀ
ਹਵਾ ਇੱਥੇ ਉੱਪਰ ਆ ਕੇ ਕਾਫੀ ਚੱਲ ਪਈ ਹੈ, ਕਿਉਂਕਿ ਹਾਈਟ ਆ ਨਾ ਪੂਰੀ, ਇਸ ਕਰਕੇ ਹਵਾ ਐਨ ਬੁੱਲਾ ਬਹੁਤ ਤੇਜ਼ ਹੋ ਜਾਂਦਾ।
ਤੇਜ਼। ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਉਦਾਸੀਆਂ ਦੇ ਦੌਰਾਨ ਕਈ ਭੁੱਲੇ ਭਟਕਿਆਂ ਨੂੰ ਸਿੱਧੇ ਰਾਹੇ ਪਾਇਆ। ਇਸ ਜਗ੍ਹਾ ਤੇ ਜਦੋਂ ਗੁਰੂ ਸਾਹਿਬ ਆਉਂਦੇ ਨੇ ਤਾਂ ਇੱਥੇ ਇੱਕ ਰਾਖਸ਼ ਹੁੰਦਾ ਜਿਹੜਾ ਕਿ ਇੱਥੋਂ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ, ਤੇ ਉਹ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਇੱਥੇ ਰਹੋ ਤੇ ਇਸ ਦਾ ਕੋਈ ਹੱਲ ਕਰੋ। ਤਾਂ ਗੁਰੂ ਸਾਹਿਬ ਇੱਥੇ ਰੁਕਦੇ ਨੇ, ਭਜਨ ਬੰਦਗੀ ਕਰਦੇ ਨੇ। ਤਾਂ ਜਦੋਂ ਉਸ ਰਾਖਸ਼ ਨੂੰ ਗੁਰੂ ਸਾਹਿਬ ਬਾਰੇ ਪਤਾ ਚੱਲਦਾ ਆ, ਕਿਉਂਕਿ ਉਹ ਜਿਹੜੇ ਇੱਥੋਂ ਦੇ ਲੋਕ ਸੀਗੇ ਉਹ ਗੁਰੂ ਸਾਹਿਬ ਦੇ ਭਗਤ ਬਣ ਜਾਂਦੇ ਨੇ, ਤਾਂ ਉਹ ਰਾਖਸ਼ ਇਸ ਉੱਚੀ ਪਹਾੜੀ ਤੋਂ ਹੇਠਾਂ ਵੱਲ ਨੂੰ ਪੱਥਰ ਸੁੱਟਦਾ ਆ ਤੇ ਉਹ ਪੱਥਰ ਹੇਠਾਂ ਜਾ ਕੇ ਮੋਮ ਬਣ ਜਾਂਦਾ ਆ। ਜਿਸ ਤਰ੍ਹਾਂ ਗੁਰੂ ਸਾਹਿਬ ਬੈਠੇ ਹੁੰਦੇ ਆ, ਅੱਜ ਵੀ ਉਸੇ ਤਰ੍ਹਾਂ ਉਹ ਪੱਥਰ ਦੀ ਸ਼ੇਪ ਆ, ਉਸੇ ਆਕਾਰ ਦੇ ਵਿੱਚ ਉਹ ਪੱਥਰ ਹੇਠਾਂ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਹੈ। ਤਾਂ ਉਹ ਉਸ ਵੇਲੇ ਰਾਖਸ਼ ਹੇਠਾਂ ਜਾ ਕੇ ਵੇਖਦਾ, ਉਹਨੂੰ ਹੁੰਦਾ ਕਿ ਸ਼ਾਇਦ ਗੁਰੂ ਸਾਹਿਬ ਨੂੰ ਕੋਈ ਨੁਕਸਾਨ ਪਹੁੰਚਿਆ ਹੋਵੇਗਾ, ਪਰ ਜਦੋਂ ਜਾ ਕੇ ਵੇਖਦਾ ਹੈ ਕਿ ਉਹ ਗੁਰੂ ਸਾਹਿਬ ਬਿਲਕੁਲ ਠੀਕ ਨੇ, ਤਾਂ ਉਹ ਪੱਥਰ ਦੇ ਵਿੱਚ ਆਪਣੇ ਪੈਰ ਵੀ ਮਾਰਦਾ ਆ। ਤਾਂ ਉਹ ਕਿਹਾ ਜਾਂਦਾ ਕਿ ਉਹ ਪੈਰਾਂ ਦੇ ਨਿਸ਼ਾਨ ਵੀ ਉਸ ਪੱਥਰ ਦੇ ਵਿੱਚ ਨੇ। ਇਸ ਸਾਰੇ ਵਾਕਿਆ ਤੋਂ ਬਾਅਦ ਉਹ ਰਾਖਸ਼ ਗੁਰੂ ਸਾਹਿਬ ਦੇ ਚਰਨੀ ਢਹਿ ਪੈਂਦਾ ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਨੇ ਕਿ ਤੂੰ ਇੱਥੇ ਹੁਣ ਮਨੁੱਖਤਾ ਦੀ ਸੇਵਾ ਕਰਨੀ ਹੈ।
ਨਿਸ਼ਾਨ ਸਾਹਿਬ ਤੱਕ ਵੀ ਤਾਰ ਪਹੁੰਚਾਈ ਪਈ ਹੈ ਬਿਜਲੀ ਵਾਲੀ, ਕਿਉਂਕਿ ਉੱਪਰਲੇ ਪਾਸੇ ਬਲਬ ਲਾਇਆ ਹੋਇਆ। ਤੇ ਇੱਧਰ ਜਿਹੜਾ ਸ਼ੈੱਡ ਵਾ, ਸ਼ੈੱਡ ਦੇ ਵਿੱਚ ਵੀ ਜਦੋਂ ਉੱਪਰ ਆ ਰਹੇ ਸੀ ਤੇ ਸੂਰਜ ਬਹੁਤ ਤਿੱਖਾ ਸੀ, ਧੁੱਪ ਨਿਕਲੀ ਪਈ ਸੀ।
ਇਹਦੇ ਸ਼ੈੱਡ 'ਚ ਵੀ ਹੈਗੀ ਆ ਲਾਈਟ,
ਹੁਣ ਝਾੜ ਹੋ ਗਿਆ, ਬੱਦਲ ਹੋ ਗਿਆ ਐਨ ਪੂਰਾ। ਤੇ ਇੱਧਰਲੇ ਪਾਸੇ ਵੀ ਸੰਗਤ ਨੇ ਖਾਲਸੇ ਦੇ ਨਿਸ਼ਾਨ ਝੁਲਾਏ ਪਏ ਆ ਕੇਸਰੀ, ਉਹ ਪਰੇ ਪਹਾੜ ਤੱਕ।
ਇੱਧਰ ਵੀ।
ਆ ਇੱਧਰ ਤਾਂ ਹੈ ਹੀ ਹੈ। ਆ ਪੌੜੀ ਦੇ ਨਾਲ ਨਾਲ ਵੀ ਜਿਹੜੀ ਆਪਾਂ ਚੜ੍ਹ ਕੇ ਆਏ ਆ, ਇਹ ਵੀ ਤਕੜਾ ਮਿਹਨਤ ਦਾ ਕੰਮ ਆ ਜਿਹੜੀ ਐਡੀ ਪੌੜੀ ਬਣਾਈ ਉੱਪਰ ਤੱਕ ਇਹਨਾਂ ਨੇ ਪੱਕੀ ਕੀਤੀ ਹੈ, ਕਿਉਂਕਿ ਉੱਦਾਂ ਚੜ੍ਹਨਾ ਬਹੁਤ ਔਖਾ ਇੱਦਾਂ ਦੇ ਪੱਥਰ ਵਾਲੇ ਪਹਾੜਾਂ 'ਤੇ।
ਹਾਂਜੀ, ਸਿੱਧਾ ਸਿੱਧਾ ਚੜ੍ਹਨਾ ਤਾਂ ਬੜਾ ਔਖਾ, ਪੌੜੀਆਂ ਨਾਲ ਥੋੜ੍ਹਾ ਜਿਹਾ ਹੋ ਜਾਂਦਾ, ਚਲ ਬੰਦਾ ਸਟੈਪ ਸਟੈਪ ਚੜ੍ਹ ਚੜ੍ਹ ਕੇ ਥੋੜ੍ਹਾ ਰੁਕ ਜਾਂਦਾ।
ਹੋਰ ਕੀ, ਨਾਲੇ ਆ ਆਸਰਾ ਜਿਹਾ ਵੀ ਹੈਗਾ ਨਾ ਪਾਈਪ ਦਾ।
ਹਾਂਜੀ,
ਆ ਜਾਓ ਹੁਣ ਉੱਤਰ ਆਪਾਂ 10 ਮਿੰਟਾਂ 'ਚ ਹੀ ਜਾਣਾ।
ਉੱਤਰ ਤਾਂ ਜਲਦੀ ਜਾਣਾ। ਤੇ ਇੱਥੇ ਸਿਰਫ ਗੁਰਦੁਆਰਾ ਸਾਹਿਬ ਹੀ ਹੈ, ਕਿਉਂਕਿ ਲੇਹ ਤੋਂ ਆਪਾਂ ਜਦੋਂ ਆਉਂਦੇ ਇੱਧਰਲੀ ਸਾਈਡ ਲੇਹ ਆ ਤੇ ਇੱਧਰਲੇ ਪਾਸੇ ਕਾਰਗਿਲ ਹੈ, ਤੇ ਲੇਹ ਤੋਂ ਇੱਧਰ 23-24 ਕਿਲੋਮੀਟਰ ਹੈ ਗੁਰਦੁਆਰਾ ਸਾਹਿਬ।
ਹਾਂਜੀ। ਪਰ ਸਕੂਨ ਮਿਲਿਆ ਇੱਥੇ ਆ ਕੇ।
ਬਹੁਤ ਜ਼ਿਆਦਾ। ਇੱਕ ਮਹੀਨੇ ਬਾਅਦ ਆਪਾਂ ਗੁਰਦੁਆਰਾ ਦਾਤਨ ਸਾਹਿਬ ਵੀ ਗਏ, ਉੱਥੇ ਵੀ ਸਕੂਨ ਮਿਲਿਆ, ਤੇ ਅੱਜ ਇੱਥੇ ਆ ਕੇ ਤਾਂ ਧੰਨ ਧੰਨ ਹੋ ਗਏ।
ਬਿਲਕੁਲ ਆਨੰਦ ਗਦਗਦ ਹੋ ਗਏ।
ਸਹੀ ਗੱਲ ਹੈ, ਆਨੰਦ ਆਇਆ।
ਤੇ ਗੁਰੂ ਨਾਨਕ ਸਾਹਿਬ ਵਾਲੀਆਂ ਜਿੰਨੀਆਂ ਵੀ ਸੰਬੰਧਿਤ ਥਾਵਾਂ ਨੇ ਉਹ ਤਕਰੀਬਨ ਸਾਡੀ ਕਿਸਮਤ 'ਚ ਹੋ ਹੀ ਰਹੀਆਂ ਨਾ, ਚਾਹੇ ਉਹ ਲਹਿੰਦੇ ਪੰਜਾਬ 'ਚ ਸੀ ਤੇ ਚਾਹੇ ਉਹ ਹੋਰ ਹਾਂ ਮਤਲਬ ਅਫਗਾਨਿਸਤਾਨ ਦੇ ਵਿੱਚ ਵੀ, ਈਰਾਨ ਦੇ ਵਿੱਚ ਵੀ ਤੇ ਇੱਥੇ ਵੀ।
ਹਾਂਜੀ, ਹੋਰਨਾਂ ਮੁਲਕਾਂ 'ਚ ਆ, ਈਰਾਨ ਦੇ ਵਿੱਚ ਵੀ,
ਤੇ ਗੁਰੂ ਸਾਹਿਬ ਇੱਦਾਂ ਹੀ ਕਿਰਪਾ ਰੱਖਣ ਤੇ
ਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਗਏ ਨੇ ਉੱਥੇ ਵੀ ਜਾਈਏ
ਹਾਂ ਬਲ ਬਖਸ਼ਣ ਵੀ ਉੱਥੋਂ ਤੱਕ ਜਾ ਕੇ ਆਈਏ।
ਤੇ ਹੋਰ ਵੀ ਦੁਨੀਆ ਘੁੰਮੀਏ।
ਬਿਲਕੁਲ। ਪਹਾੜ ਤੋਂ ਉਤਰ ਆਏ ਹੇਠਾਂ, ਸੜਕ ਆ ਗਈ ਤੇ ਇੱਧਰ ਵੀ ਮੇਨ ਗੇਟ ਹੈਗਾ, ਉਹ ਸਾਹਮਣੇ ਦਿਖ ਰਿਹਾ, ਪਰ ਮੇਨ ਰੋਡ ਦਾ ਕਰਕੇ ਨਾ ਬੰਦ ਰੱਖਿਆ ਪਿਆ।
ਇੱਧਰ ਬਣਿਆ ਮੇਨ ਰੋਡ ਦਾ ਕਰਕੇ ਫਿਰ ਉਹਨਾਂ ਨੇ। ਹਾਂਜੀ,
ਹਾਂਜੀ।
ਇੱਧਰੋਂ ਚਲੋ। ਧੰਨ ਗੁਰੂ ਨਾਨਕ ਵਾਹਿਗੁਰੂ ਜੀ।
ਆਪਾਂ ਤਕਰੀਬਨ 4 ਤੋਂ 5 ਘੰਟੇ ਗੁਰਦੁਆਰਾ ਸਾਹਿਬ ਰੁਕੇ ਹਾਂ ਤੇ ਬਹੁਤ ਹੀ ਆਨੰਦ ਆਇਆ। ਹੁਣ ਥੋੜ੍ਹਾ ਜਿਹਾ ਅੱਗੇ ਜਾ ਕੇ ਮੈਗਨੈਟਿਕ ਹਿੱਲ ਆਉਣੀ ਹੈ, ਮਤਲਬ ਚੁੰਬਕੀ ਪਹਾੜ ਜਿਹੜਾ ਕਹਿੰਦੇ ਲੋਹੇ ਨੂੰ ਆਪਦੇ ਵੱਲ ਖਿੱਚਦਾ, ਗੱਡੀਆਂ ਵੀ ਕਹਿੰਦੇ ਆਪੇ ਤੁਰੀਆਂ ਜਾਂਦੀਆਂ ਉੱਧਰ ਨੂੰ, ਤੇ ਉਹ ਵੇਖਦੇ ਹਾਂ ਹੁਣ। ਇੱਧਰੋਂ ਅਸੀਂ ਪਿੱਛੋਂ ਆਏ ਹਾਂ, ਇੱਧਰ ਰਹਿ ਗਿਆ ਮੈਗਨੈਟਿਕ ਹਿੱਲ ਜਿਹੜਾ ਕਹਿੰਦੇ ਖਿੱਚਦਾ, ਤੇ ਆਹ ਇੱਧਰ ਕਾਰਗਿਲ ਸ਼੍ਰੀਨਗਰ ਰੋਡ ਆ। ਤੇ ਇਹਦੇ ਲੋਕ ਵੀ ਐਕਸਪੈਰੀਮੈਂਟ ਕਰ ਰਹੇ ਆ ਗੱਡੀਆਂ ਰੋਕ ਰੋਕ ਕੇ ਵੀ ਉੱਧਰ ਨੂੰ ਖਿੱਚੂਗੀ, ਪਰ ਨਹੀਂ, ਉੱਧਰੋਂ ਜੇ ਉੱਥੇ ਰੋਕਦੇ ਆ ਨਾ ਇੱਧਰ ਨੂੰ ਰੁੜੀ ਆਉਂਦੀ ਗੱਡੀ ਸਗੋਂ। ਤੇ
ਇੰਨਾ ਵੀ ਨਹੀਂ ਹੁਣ ਇੰਨੀਆਂ ਗੱਡੀਆਂ ਨੂੰ ਇੱਦਾਂ ਖਿੱਚੀ ਜਾਊਗੀ ਨਾ।
ਉਹੀ ਤਾਂ ਆਹ ਲਿਖਿਆ ਇੱਥੇ, ਕਹਿੰਦੇ ਵੀ ਆ ਜਿਹੜਾ ਇੱਥੇ ਖਾਨਾ ਬਣਾਇਆ ਉਹਦੇ 'ਚ ਰੋਕ ਕੇ ਵੇਖੋ ਗੱਡੀ ਪੇਂਟ ਵਾਲੇ 'ਚ ਤੇ ਕਰੋ ਐਕਸਪੀਰੀਅੰਸ।
ਖਾਣਾ ਕਿੱਥੇ, ਉਹ ਨਹੀਂ ਦਿਖਿਆ ਮੈਂ।
ਆਹ ਤੇ ਆਹ ਵਾਲਾ ਆਹ ਲਾਈਨ ਜਿਹੜੀ ਹੈ ਆਹ ਇੰਨਾ ਇੱਧਰਲੇ 'ਚ ਇੱਥੇ ਰੋਕ ਲਓ ਕਹਿੰਦੇ।
ਅੱਛਾ ਅੱਛਾ, ਠੀਕ ਹੈ।
ਉਹ ਇਨੋਵਾ ਵਾਲਾ ਰੋਕਦਾ ਸੀ ਪਰ ਉਹ ਇੱਧਰ ਨੂੰ ਪਿੱਛੇ ਨੂੰ ਹੀ ਆ ਰਹੀ, ਇੱਧਰ ਨੂੰ ਆਪਣੇ ਵੱਲ ਨੂੰ ਹੀ, ਤਾਂ ਨੂੰ ਨਹੀਂ ਜਾ ਰਹੀ।
ਆ ਵੀ ਤਾਂ ਸਾਰੀਆਂ ਖੜੀਆਂ ਹੀ ਨੇ।
ਮੈਂ ਕਿਹਾ ਅਸੀਂ ਵੀ ਰੋਡ ਤੇ ਚੜਾ ਕੇ ਗੱਡੀ ਚੈੱਕ ਕਰ ਲਈਏ ਵੀ ਕਿਵੇਂ ਨੂੰ ਜਾਂਦੀ ਹੈ, ਚੜ੍ਹਦੀ ਤਾਂ ਨੂੰ, ਭਾਵੇਂ ਸਾਨੂੰ ਵਾਪਸ ਨੂੰ ਹੀ ਮੁੜਨਾ ਪਿਆ, ਪਰ ਨਹੀਂ ਖਿੱਚ ਰਹੀ।
ਚੜ੍ਹਦੀ
ਅਰੇ ਪਿੱਛੇ ਪਿੱਛੇ ਨੂੰ ਜਾ ਰਹੀ, ਇੱਥੇ ਥੋੜੀ ਜਿਹੀ ਰੇੜ ਆ, ਪਿੱਛੇ ਨੂੰ ਤੁਰੀ ਜਾ ਰਹੀ ਹੈ। ਇਸ ਹਿਸਾਬ ਨਾਲ ਪਿਛਲੇ ਨੂੰ ਲਾਣ ਦੇਣਾ ਚਾਹੀਦਾ ਵੀ ਮੈਗਨੈਟਿਕ ਹਿੱਲ ਪਿਛਲਾ ਹੈ। ਆਦੇ ਪਿੱਛੇ ਨੂੰ ਜਾਣ ਦੀ ਨਿਊਟਰਲ ਜੀ।
ਪਿੱਛੇ ਨੂੰ ਤਾਂ ਆਪਣੇ ਆਪ ਜਾ ਰਹੀ ਹੈ, ਪਿੱਛੇ ਧਿਆਨ ਰੱਖਿਓ।
ਮੋੜ ਲੈਂਦੇ, ਚੱਲੀਏ ਹੁਣ। ਮੋਹਰੇ ਨੂੰ ਨਹੀਂ ਜਾਂਦੀ ਉੱਦਾਂ, ਮੈਗਨੈਟਿਕ ਹਿੱਲ ਮੋਹਰਲਾ ਇਹਨਾਂ ਨੇ ਲਾਉਂਦੇ ਵਾ।
ਹਾਂਜੀ,
ਹੈਲੋ, ਪੁਆਇੰਟ ਬਣਿਆ ਇਹ ਬਸ ਇੱਕ
ਆ ਤਾਂ ਹੀ ਇੰਨੇ ਲੋਕ ਖੜੇ ਨੇ। ਬਸ ਕਿੱਧਰ ਮੈਗਨੈਟਿਕ ਵਾਲਾ ਪਿਛਲੇ ਪਾਸੇ, ਅਗਲੀ ਵਾਲੀ ਨਹੀਂ, ਪਰ ਉਧਰ ਨੂੰ ਕੋਈ ਗਾ ਦੇ ਆ, ਇਹਨਾਂ ਨੇ ਅਗਲੇ ਪਾਸੇ ਨੂੰ ਲਾਇਆ ਵਾ,
ਆ, ਕੋਈ ਇੱਧਰਲੀ ਨੂੰ ਕਹੀ ਜਾਂਦਾ।
ਪਰ ਗੱਡੀ ਕਿਸੇ ਪਾਸੇ ਨੂੰ ਨਹੀਂ ਖਿੱਚੀ ਜਾ ਰਹੀ।
ਮੈਗਨੈਟਿਕ ਹਿੱਲ ਤੋਂ ਬਾਅਦ ਚ ਹੁਣ ਆਪਾਂ ਨਿੰਮੋ ਰੁਕੇ ਆ। ਇੱਥੇ ਦੋ ਦਰਿਆਵਾਂ ਦਾ ਸੰਗਮ ਹੁੰਦਾ।
ਸਿੰਧ ਤੇ ਜੰਸਕਾਰ ਰਿਵਰ ਦਾ ਸੰਗਮ ਹੁੰਦਾ ਇੱਥੇ।
ਇਧਰੋਂ ਸਿੰਧ ਆ ਰਿਹਾ ਤੇ ਆ ਸਾਹਮਣੇ ਆ ਰਿਹਾ ਜੰਸਕਾਰ, ਜੰਸਕਾਰ ਵੈਲੀ ਤੋਂ ਆ ਰਿਹਾ ਉਹ ਤੇ ਇੱਧਰ ਨੂੰ ਜਾ ਰਿਹਾ। ਤੇ ਸਿੰਧ ਆਪਾਂ ਦਿਖਾਇਆ ਸੀ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ, ਜਦੋਂ ਆਪਾਂ ਨਿਓਮਾ ਤੋਂ ਪਰੇ ਨੂੰ ਗਏ ਸੀਗੇ, ਹੈਨਲੇ ਵਾਲੇ ਪਾਸਿਓਂ ਉਧਰੋਂ ਆਉਂਦਾ ਤੇ ਜੰਸਕਾਰ ਜੰਸਕਾਰ ਵੈਲੀ ਚੋਂ ਆ ਰਿਹਾ।
ਹਾਂਜੀ,
ਤੇ ਪਰ ਇੱਥੇ ਜਦੋਂ ਦੋਨੋਂ ਮਿਲਦੇ ਆ, ਜੰਸਕਾਰ ਸਿੰਧ 'ਚ ਸਮਾ ਜਾਂਦਾ ਤਾਂ ਅੱਗੇ ਫਿਰ ਸਿੰਧ ਹੀ ਜਾਂਦਾ। ਤੇ ਹੇਠਾਂ
ਇੱਥੇ ਰਾਫਟਿੰਗ, ਇੱਥੇ ਐਕਟੀਵਿਟੀਜ਼ ਕਰਵਾਉਂਦੇ ਨੇ, ਰਾਫਟਿੰਗ ਹੁੰਦੀ ਹੈ ਥੱਲੇ।
ਕਿਸ਼ਤੀਆਂ ਕੁਸ਼ਤੀਆਂ ਚੱਲ ਰਹੀਆਂ, ਖੜੀਆਂ ਕਾਫੀ।
ਪਾਣੀਆਂ ਦਾ ਰੰਗ ਵੀ ਹੋਰ ਹੋਰ ਆ, ਉਹ ਵਾਲੇ ਪਾਣੀ ਦਾ ਰੰਗ ਥੋੜਾ ਜਿਹਾ ਹੋਰ ਆ, ਇੱਧਰ ਵਾਲੇ ਦਾ ਹੋਰ ਆ।
ਹਾਂ, ਪਰ ਦੋਨੋਂ ਹੈਗੇ ਗੰਦਲੇ ਜਿਹੇ ਹੀ ਹੋਏ ਪਏ ਅੱਜ ਕੱਲ੍ਹ।
ਹਾਂਜੀ, ਉਹਦਾ ਵੈਸੇ ਇੱਥੇ ਲਿਖਿਆ ਵੀ ਇੱਕ ਦਾ ਨੀਲਾ ਹੁੰਦਾ ਆ। ਹੁਣ ਮਿੱਟੀਆਂ ਨਾਲ ਅਲੱਗ-ਅਲੱਗ ਆ ਰਿਹਾ ਨਾ, ਖਰ ਰਹੀਆਂ ਮਿੱਟੀਆਂ ਵੀ, ਕਿਉਂਕਿ ਜਦੋਂ ਸ਼ੁਰੂ ਸ਼ੁਰੂ ਚ ਹੁੰਦਾ ਹੋਣਾ ਨਾ ਬਰਫਾਂ ਜਾਂ ਉਦੋਂ ਪਿਘਲਦੀਆਂ ਹੋਣੀ, ਉਦੋਂ ਨੀਲਾ ਹੁੰਦਾ ਹੋਣਾ।
ਆਹੋ
ਹੁਣ ਥੋੜਾ ਰੰਗ ਬਦਲਿਆ ਹੋਇਆ ਦੋਨਾਂ ਪਾਣੀਆਂ ਦਾ, ਮਿਲ ਕੇ ਇੱਕ ਹੋ ਗਏ ਆ।
ਬਿਲਕੁਲ, ਮੈਂ ਵੀ ਤਾਂ ਕਹਿ ਰਿਹਾ ਵੀ ਜੰਸਕਾਰ।
ਹਾਂਜੀ, ਮੈਂ ਕਹਿਣ ਲੱਗੀ ਸੀ ਸਿੰਧ ਉੱਥੋਂ ਦਾ ਸ਼ਾਂਤੀ ਹੈ, ਵਿੱਚ ਵਿੱਚ ਹੀ ਰੌਲਾ ਪਾਉਂਦਾ, ਇੱਥੇ ਵੀ ਸ਼ਾਂਤੀ ਤੁਰਿਆ ਆ ਰਿਹਾ।
ਹਾਂ
ਜਦੋਂ ਉਹਦੇ ਉੱਥੋਂ ਥੋੜਾ ਥੱਲੇ ਨੂੰ ਹੁੰਦਾ ਨਾ ਰੇੜ 'ਚ, ਫੇਰ ਆਵਾਜ਼ ਆਉਂਦੀ ਹੈ।
ਰੇੜ ਹੋਊਗੀ ਨਾ ਫੇਰ। ਚਲੋ ਤੁਰਦੇ ਆਂ ਫਿਰ ਅੱਗੇ ਨੂੰ। ਬੋਰਡ ਆ ਗਿਆ ਕਾਰਗਿਲ 211 ਕਿਲੋਮੀਟਰ ਆ, ਜੰਮੂ 691,
ਸ਼੍ਰੀਨਗਰ 400,
ਸ਼੍ਰੀਨਗਰ 400। ਬੜੀ ਦੂਰ ਫਿਰਦੇ ਆਪਾਂ ਜੰਮੂ ਤੇ ਫਿਰ ਉੱਥੋਂ ਜਾਵਾਂਗੇ ਜਲੰਧਰ ਨੂੰ। ਤੇ ਆਪਣੀ ਗੱਡੀ ਹੁਣ ਤੱਕ ਚੱਲ ਗਈ ਆ 2841 ਕਿਲੋਮੀਟਰ। ਇੰਨਾ ਪੈਂਡਾ ਆਪਾਂ ਘੁੰਮਦਿਆਂ ਘੁਮਾਉਂਦਿਆਂ ਸਾਰੇ ਏਰੀਏ ਦੇ ਵਿੱਚ ਗਾਹਤਾ, ਕਿਉਂਕਿ ਆਪਾਂ ਉਧਰੋਂ ਆਏ ਆ ਨਾ।
ਸ਼ਿਮਲੇ ਤੋਂ ਰਾਮਪੁਰ, ਨਾਕੋ, ਕਾਜ਼ਾ,
ਹਾਂ, ਨੈਟਵਰਕ ਆ ਗਿਆ, ਘੰਟੀਆਂ ਵੱਜਣ ਲੱਗ ਪਈਆਂ। ਤੇ ਆਹੋ ਕਾਜ਼ਾ ਤੋਂ ਫਿਰ ਇੱਧਰ ਮਨਾਲੀ ਵਾਲੇ ਪਾਸੇ ਨਿਕਲ ਆਏ ਆ ਤੇ ਬਿਲਕੁਲ।
ਮਨਾਲੀ, ਕਲੌਂਗ, ਸਰਚੂ, ਸਾਰਾ ਜਿੰਨਾ ਕੁ ladakh ਘੁੰਮ ਸਕਦੇ ਸੀ ਉਨਾ ਕੁ ਘੁੰਮ ਲਿਆ ਵਾ।
ਤੇ ਅਖੀਰ ਤੇ ਨਮਸਕਾਰ ਕੀਤੀ ਆ ਇੱਥੇ ਗੁਰਦੁਆਰਾ ਪੱਥਰ ਸਾਹਿਬ ਆ ਕੇ।
ਹਾਂਜੀ, ਸਿਜਦਾ ਕੀਤਾ ਆ ਕੇ।
ਤੇ ਇੱਥੋਂ ਹੀ ਬਸ ਹੁਣ ਆਪਾਂ ਪੰਜਾਬ ਚੱਲੇ ਆ ਵਾਪਸ। ਤੇ ਪੈਂਡਾ ਜਿਵੇਂ ਦੇਖਿਆ ਸੀ ਵੀ ਜੰਮੂ 600 ਕਿੰਨਾ ਆ ਉੱਪਰ, ਤੇ ਆਪਣੀ ਗੱਡੀ 2800 ਇੰਨੀ ਆ, ਤੇ 3500 ਤੋਂ ਉੱਤੇ ਹੀ ਜਾਊਗੀ, 4000 ਦੇ ਨੇੜੇ ਚੱਲ ਜਾਣੀ ਇਹ।
ਹਾਂਜੀ, ਲੱਗ ਚੱਲ ਜੂਗੀ।
ਇੰਨਾ ਪੈਂਡਾ ਆਪਣਾ ਨਿਕਲ ਜਾਣਾ।
ਬਾਕੀ ਹੁਣ ਵੇਖਦੇ ਹਾਂ ਆਪਾਂ ਅੱਜ ਕਿੱਥੇ ਰੁਕਣਾ, ਜਿੱਥੇ ਕਿ ਹਨੇਰਾ ਹੁੰਦਾ ਫਿਰ ਰੁਕਦੇ ਹਾਂ, ਉਸ ਹਿਸਾਬ ਨਾਲ ਕਾਰਗਿਲ ਪਹੁੰਚਦੇ ਹਾਂ ਜਾਂ ਕਾਰਗਿਲ ਤੋਂ ਅੱਗੇ ਜਾਂਦੇ ਹਾਂ ਜਾਂ ਪਿੱਛੇ ਰੁਕਦੇ ਹਾਂ, ਇਹ ਸਮੇਂ ਦੇ ਹਿਸਾਬ ਨਾਲ ਦੇਖਦੇ ਹਾਂ।
ਆ ਪਹਾੜ ਦੇਖੋ ਇੱਧਰ ਕਿੰਨੇ ਸੋਹਣੇ ਆ ਸਾਡੇ ਹੱਥ,
ਆਏ ਮਿੱਟੀ ਜੀ ਆ ਇਹ, ਖਰੀ ਜੀ ਆ ਨਾ, ਜਿੱਦਾਂ ਮੀਂਹ ਨਾਲ ਜਿੱਦਾਂ।
ਪਰ ਕੱਟ ਕੱਟ ਜਿਹੇ ਹੋਏ ਆ, ਵਿੱਚ ਵਿੱਚ ਘਰ ਵੀ ਨੇ ਉੱਪਰ ਤੱਕ।
ਇੱਥੇ ਹਰਿਆਲੀ ਚੰਗੀ ਆ ਗਈ। ਲੇਹ ਲੰਘ ਕੇ ਲੇਹ ਸਾਰਾ ਖੁਸ਼ਕ ਸੀਗਾ, ਪੱਥਰ ਸਾਹਿਬ ਵੀ ਐਨ ਸਾਰਾ ਖੁਸ਼ਕ ਸੀ ਨਾ ਇਲਾਕਾ।
ਹਾਂਜੀ
ਆਦੇ ਆ ਬੂਟੇ ਆ ਗਏ ਇੱਥੇ ਵੱਡੇ ਰੁੱਖ। ਇਹ ਵਾਲੇ ਨਿੰਮੋ ਤੋਂ ਥੋੜਾ ਜਿਹਾ ਅਗਲੇ ਪਾਸੇ ਹੀ ਆਏ ਆ ਆਪਾਂ।
ਹਾਂਜੀ।
ਅਸੀਂ ਲਮਾਇਰੂ ਚੋਂ ਲੰਘ ਰਹੇ ਹਾਂ ਹੁਣ ਇਸ ਵੇਲੇ ਤੇ ਕਾਫੀ ਤਕੜਾ ਨਗਰ ਆ
ਇੱਥੇ ਠੰਡ ਵੀ ਹੈ ਥੋੜ੍ਹੀ ਜਿਹੀ।
ਤੇ ਇਹ ਵੀ ਬੋਧੀਆਂ ਦਾ ਨਗਰ ਹੀ ਆ। ਵੈਸੇ ਤਾਂ ਹੁਣ ਜਿਵੇਂ ਜਿਵੇਂ ਆਪਾਂ ਵੱਧਦੇ ਜਾਣਾ ਉਧਰ ਨੂੰ ਜੇਕੇ ਵਾਲੇ ਪਾਸੇ ਨੂੰ ਮੁਸਲਿਮ ਆਬਾਦੀ ਹੋਈ ਜਾਣੀ ਆ, ਪਰ ਹਾਲੇ ਤੱਕ ਇਹ ਗੜ੍ਹ ਆ ਬੋਧੀਆਂ ਦੇ। ਤੇ ਇਦੋਂ ਪਤਾ ਲੱਗਦਾ ਵੀ ਬੋਧੀਆਂ ਦੀ ਚੰਗੀ ਆਬਾਦੀ ਆ ਇਹ ਸਾਰੇ ਏਰੀਏ ਦੇ ਵਿੱਚ।
ਹਾਂਜੀ, ਸਪੀਤੀ ਦੇ ਵਿੱਚ ਸਾਰੇ ਬੋਧੀ ਨੇ, ladakh ਦੇ ਵਿੱਚ ਕਿੰਨੇ ਨੇ, ਪਿੰਡ ਜ਼ਿਆਦਾਤਰ ਬੋਧੀਆਂ ਦੇ ਹੀ ਨੇ।
ਪਰ ਇਹ ਕਾਫੀ ਵੱਡਾ ਹੈ, ਪਿੱਛੋਂ ਸ਼ੁਰੂ ਹੋਇਆ ਪਿਆ ਤੇ ਇੱਥੋਂ ਤੱਕ ਹਾਲੇ ਆ ਰਿਹਾ।
ਹਾਂਜੀ, ਬੱਦਲਵਾਈ ਵੀ ਹੈ ਤੇ ਮੀਂਹ ਵੀ ਪੈ ਗਿਆ ਇੱਥੇ।
ਪਹਿਲਾਂ ਸੜਕ ਗਿੱਲੀ ਤੋਂ ਪਤਾ ਲੱਗ ਰਿਹਾ ਵੀ ਮੀਂਹ ਪੈ ਕੇ ਹਟਿਆ।
ਆ ਯਾਕ ਜਿਹਾ ਖੜਾ ਕੀਤਾ ਇੱਥੇ,
ਹਾਂ, ਇਹ ਵਿਚਾਰਾ ਖੂੰਜੇ ਜਿਹੇ ਨੂੰ ਲੱਗ ਕੇ ਖੜਾ ਹੀ।
ਉਹਦੀ ਅਸਲੀ ਲੱਗਦੀ ਸੀ ਨਾ ਉਹ ਗੱਲ। ਉਹ ਮੋਨਿਸਟਰੀਜ਼ ਉਹਨਾਂ ਦੀਆਂ ਏਦਾਂ ਹੀ ਉੱਪਰ ਹੀ ਨੇ, ਮੇਨ ਟੌਪ ਟੌਪ ਤੇ ਨਾ।
ਹਾਂਜੀ, ਕਿਉਂਕਿ ਸ਼ੁਰੂ ਤੋਂ ਹੀ ਮਤਲਬ ਕੋਈ ਵੀ ਧਰਮ ਹੋਵੇ, ਮਨੁੱਖ ਆਪਣੇ ਮਤਲਬ ਭਗਵਾਨ ਨੂੰ, ਰੱਬ ਨੂੰ ਤਾਂ ਮੰਨਦਾ ਹੀ ਆ, ਕਿਸੇ ਵੀ ਧਰਮ ਦਾ ਹੋਵੇ। ਤੇ ਇੱਥੇ ਫਿਰ ਜਿੰਨੀ ਪੁਰਾਣੀ ਹੋਂਦ ਆ ਮਨੁੱਖ ਦੀ, ਉਸ ਹਿਸਾਬ ਨਾਲ ਉਹਨਾਂ ਨੇ ਆਪਣੀਆਂ ਮਨਿਸਟਰੀਜ਼ ਪੁਰਾਣੀਆਂ ਬਣਾਈਆਂ ਪਈਆਂ। ਫਿਰ ਇਹ 1900 ਸਾਲ ਪੁਰਾਣੀਆਂ ਇਸ ਤਰ੍ਹਾਂ ਆਪਾਂ ਨੂੰ ਵੇਖਣ ਨੂੰ ਮਿਲਦੀਆਂ। ਕੈਂਚੀਆਂ ਚੜ੍ਹਦੇ ਚੜ੍ਹਦੇ ਅਸੀਂ ਇੱਕ ਟੌਪ ਤੇ ਪਹੁੰਚ ਗਏ ਆ। ਬਾਰੀ ਨੂੰ ਬੰਦ ਕਰਨ ਦੀ ਲੋੜ ਨਹੀਂ ਪਈ, ਆਪੇ ਬੰਦ ਹੋ ਗਈ। ਹਵਾ ਤੇਜ਼ ਆ। ਲਟੂਲਾ ਟੌਪ, ਐਲਟੀਟਿਊਡ 13,478 ਫੁੱਟ। ਤੇ ਇੱਧਰ ਲਿਖਿਆ ਵੀ ਐਸੇ ਲਿੰਕਸ ਕੋ ਦੂਰ ਸੇ ਹੀ ਕਲਿੱਕ ਕरें, ਮਤਲਬ ਬਾਹਲੇ ਨੇੜੇ ਨਾ ਜਾਓ, ਐਵੇਂ ਦੀਆਂ ਬਿੱਲੀਆਂ ਜਿਹੀਆਂ ਇੱਥੇ ਦੇਖਣ ਨੂੰ ਮਿਲ ਸਕਦੀਆਂ।
ਟੌਪ ਉਤਰਦਿਆਂ ਸਾਰ ਹੀ ਥੋੜੀ ਥੋੜੀ ਭੂਰ ਤੇ ਫਿਰ ਹੁਣ ਭੂਰ ਹੀ ਆ, ਪਰ ਥੋੜੀ ਜਿਹੀ ਤੇਜ਼ ਪੈ ਰਹੀ ਹੈ ਇਹ, ਕੋਈ ਤੇਜ਼ ਵਾਲਾ ਮੀਂਹ ਨਹੀਂ ਹੈਗਾ। ਤੇ ਟੈਂਪਰੇਚਰ 11 ਡਿਗਰੀ ਕਰਤਾ ਇਹਨੇ। ਟੌਪ ਤੇ ਸਗੋਂ 13 ਡਿਗਰੀ ਸੀਗਾ, ਥੱਲੇ ਆਇਆ ਮੀਂਹ ਦਾ ਕਰਕੇ <laughs> ਜ਼ਿਆਦਾ ਘਟ ਗਿਆ।
ਘਟ ਗਿਆ ਜ਼ਿਆਦਾ।
ਤੇ ਸ਼ਾਮਾਂ ਪੈ ਗਈਆਂ ਤੇ ਸ਼ਹਿਰ ਤੇਰਾ ਦੂਰ ਵੇ, ਹਾਲੇ 76 ਕਿਲੋਮੀਟਰ ਪਿਆ ਕਾਰਗਿਲ। ਟਾਈਮ ਹੋ ਗਿਆ 6:45 ਤੇ ਆਪਾਂ ਵੈਸੇ ਪਹੁੰਚ ਜਾਂਗੇ। ਥੋੜੀ ਥੋੜੀ ਲੋ ਮਾੜੀਆਂ ਮਾੜੀਆਂ ਲਾਈਟਾਂ ਜਗਣ ਲੱਗ ਪੈਣੀਆਂ,
ਹਾਂਜੀ,
ਪਹੁੰਚ ਜਾਂਗੇ ਵੇਲੇ ਨਾਲ ਕਾਰਗਿਲ।
ਠੀਕ ਹੈ ਜੀ। ਥੱਕੇ ਤੇ ਨਹੀਂ ਆਪ ਜੀ?
ਥੱਕੇ ਥੁੱਕੇ ਤਾਂ ਬਸ ਇਦਾਂ ਹੀ ਠੀਕ ਜਿਹਾ ਹੀ ਹੈ, ਹੁਣ ਤਾਂ ਇੰਨਾ ਲੰਬਾ ਉਹ ਆਪਣਾ ਅਭਿਆਸ ਹੋ ਗਿਆ।
ਹੂੰ।
ਵੈਸੇ ਹੀ ਆਪਣੀ ਫਿਤਰਤ ਤੇ ਟੁਰਦੇ ਰਹਿਣਾ।
Tourism development authority Kargil.
Kargil ਮਤਲਬ ਇੱਥੋਂ ਕਾਰਗਿਲ ਸ਼ੁਰੂ ਹੋ ਗਿਆ ਜ਼ਿਲ੍ਹਾ, ਕਿਉਂਕਿ ਪਹਿਲਾਂ ਆਪਾਂ ਲੇਹ ਜ਼ਿਲ੍ਹੇ 'ਚ ਸੀ ਨਾ।
ਹਾਂਜੀ, ਇੱਥੋਂ ਕਾਰਗਿਲ ਸ਼ੁਰੂ ਹੋ ਗਿਆ ਹੋਣਾ, ਇਸ ਲਈ ਉਹਨਾਂ ਨੇ ਆਪਣਾ welcome ਕੀਤਾ ਆ।
ਕਾਰਗਿਲ 'ਚ ਐਂਟਰ ਹੋ ਗਏ ਆਪਾਂ। ਤੇ ਲਓ ਜੀ, ਚੱਕੋ ਜਗਮਗ ਜਗਮਗ
ਇੱਧਰੋਂ ਦੇਖਦੀ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਾਬੁਲ ਦੀ ਯਾਦ ਲਾ ਰਿਹਾ।
ਸਾਰਾ ਇਹ। <laughs> ਉੱਥੇ ਵੀ ਹਨੇਰੇ ਹੀ ਪਹੁੰਚੇ ਸੀ ਨਾ,
ਏਦਾਂ ਹੀ ਸੀਗਾ, ਦੂਰੋਂ ਦਿਖ ਰਿਹਾ ਕਾਬੁਲ ਸ਼ਹਿਰ ਵੀ। ਦਿਨ ਦਿਨ ਵੇਲੇ ਨਾ ਸ਼ਹਿਰਾਂ ਦੀ ਆਪ ਦੀ ਇੱਕ ਵੱਖਰੀ,
ਫਿਜ਼ਾ ਹੁੰਦੀ ਹੈ ਤੇ ਰਾਤ ਨੂੰ।
ਹਾਂਜੀ, ਤੇ ਰਾਤ ਨੂੰ ਇੱਕ ਵੱਖਰੀ। ਦੋਨਾਂ ਰੰਗਾਂ 'ਚ ਹੀ ਸੋਹਣੇ ਲੱਗਦੇ ਆ। ਵੈਸੇ ਮੈਨੂੰ ਰਾਤ ਨੂੰ ਏਦਾਂ ਜਗਮਗਦੀਆਂ ਲਾਈਟਾਂ ਨਾ ਬਹੁਤ ਸੋਹਣੀਆਂ ਲੱਗਦੀਆਂ, ਖਿੱਚ ਪਾਉਂਦੀਆਂ। ਜਦੋਂ ਪਹਾੜਾਂ ਤੋਂ ਲੰਘ ਕੇ ਕਿੰਨਿਆਂ ਤੋਂ ਆ ਕੇ ਇੰਨੀ ਆਬਾਦੀ ਦੀਦੀ ਹੈ ਨਾ, ਬੜਾ ਸਕੂਨ ਮਿਲਦਾ ਜਦੋਂ ਲੋਕ ਦਿਖਦੇ ਆ।
ਸਹੀ ਗੱਲ ਆ।
ਕਾਰਗਿਲ ਅਸੀਂ ਬਾਜ਼ਾਰ ਦੇ ਵਿੱਚ ਪਹੁੰਚ ਗਏ ਆ ਤੇ ਉਹ ਗੱਡੀ ਖੜੀ ਆ। ਹੋਟਲ 'ਚ ਆ ਗਏ ਸੀਗੇ ਤੇ ਇਹ ਚੱਲਿਆ ਪਾਰਕ ਲਾਉਣ। ਕਾਰਗਿਲ ਵਿਊ ਕਹਿੰਦੇ ਨਵਾਂ ਹੀ ਸ਼ੁਰੂ ਕੀਤਾ ਹਾਲੇ ਇਹਨਾਂ ਨੇ ਤੇ ਬੋਰਡ ਬਾਰਡ ਵੀ ਨਹੀਂ ਲਾਇਆ। ਬਾਕੀ ਉਹ ਗੱਡੀ ਲਾਇਓਗਾ, ਆਪਾਂ ਉੱਪਰ ਚੱਲਦੇ ਆਂ। ਅੱਛਾ, ਇੱਧਰ ਕੀ ਹਿਸਾਬ ਕਿਤਾਬ ਆ? ਲੈ ਤਾਂ ਆਹ ਰਿਸੈਪਸ਼ਨ ਸੋਹਣੀ ਬਣਾਈ ਫਿਰਦੇ ਆ। ਤੇ ਟਾਈਮ ਹੋ ਗਿਆ ਬਈ 9:13। ਬਾਈ, ਕੀ ਨਾਮ ਆ ਤੁਹਾਡਾ? ਇਸ਼ਾਂਤ ਕਾਰੀ। ਠੀਕ ਆ, ਚੱਲ ਮਿਲਦੇ ਆ ਸਵੇਰੇ। ਆ ਲੱਕੜ ਲੁੱਕੜ ਲਾ ਕੇ ਨਾ ਪੌੜੀਆਂ ਬਣਾਈਆਂ ਇਹਨਾਂ ਨੇ। ਕਾਰਗਿਲ ਸ਼ਹਿਰ। ਆਹ ਵਾਲਾ ਸਾਡਾ ਕਮਰਾ ਹੈ। ਗਲੀਚਾ ਤੇ ਕਮਾਲ ਨੰਬਰ 1 ਤੇ ਇਹਨਾਂ ਨੇ ਗਲੀਚਾ ਹੀ ਰੱਖਿਆ ਹੁੰਦਾ ਕਿ ਨਹੀਂ?
ਹਾਂਜੀ।
ਅਰੇ ਕਿੱਦਾਂ ਵਿਛਾਇਆ ਵਾ ਸਾਰੇ ਪਾਸੇ। ਇੱਧਰ ਬਾਹਰ ਵੀ ਦੂਸਰਾ, ਕਮਰਿਆਂ 'ਚ ਫਿਰ ਦੂਸਰਾ ਹੋ ਜਾਂਦਾ ਹੋਰ। ਤੇ ਇੱਥੋਂ ਸ਼ਹਿਰ ਦਿਖਦਾ।
ਵਧੀਆ। ਸਾਹਮਣੇ ਸੁਰੂ ਦਰਿਆ ਵਹਿ ਰਿਹਾ ਬਹੁਤ ਤੇਜ਼, ਸਵੇਰੇ ਦਿਖਾਵਾਂਗੇ।
ਹਾਂ, ਉਹ ਸਵੇਰੇ ਦਿਖਾਵਾਂਗੇ। ਛੱਲਾਂ ਇੱਥੋਂ ਦਿਖਦੀਆਂ ਪੂਰੀਆਂ ਇਹਨੂੰ। ਤੇ ਆ ਨਿਊ ਬੱਸ ਸਟੈਂਡ ਤੇ ਟੈਕਸੀ ਸਟੈਂਡ ਕਾਰਗਿਲ ਦਾ, ਉਹਦੇ ਬਿਲਕੁਲ ਮੂਹਰੇ ਆ ਜਿੱਥੇ ਆਪਾਂ ਰੁਕੇ ਆ। ਸਵੇਰ ਨੂੰ ਰੰਗ ਵੇਖਾਂਗੇ ਵੀ ਇੱਥੋਂ ਦੇ ਲੇਹ ਨਾਲੋਂ ਕਾਰਗਿਲ ਦਾ ਰੰਗ ਕਿਵੇਂ ਦਾ ਵੱਖਰਾ ਜਾਂ ਉਦਾਂ ਦਾ ਹੀ ਹੈ ਨਾ।
ਹਾਂਜੀ, ਕਿਉਂਕਿ ਪਹਿਲਾਂ ਜੰਮੂ ਕਸ਼ਮੀਰ ਦਾ ਹਿੱਸਾ ਸੀ ਨਾ, ਤੇ ਫਿਰ ਜਦੋਂ ਇਹ ਯੂਟੀ ਬਣਦਾ ladakh, ਉਦੋਂ ਫਿਰ ਕਾਰਗਿਲ ਤੇ ਲੇਹ ਦੋ ਜ਼ਿਲ੍ਹੇ ਮੇਨ, ਦੋ ਹੀ ਵੱਡੇ ਸ਼ਹਿਰ ਨੇ, ਲੇਹ ਤੇ ਕਾਰਗਿਲ, ਜਿੱਥੇ ਅੱਜ ਆਪਾਂ ਆਏ ਆ।
ਫਿਰ ਕਾਰਗਿਲ ਨੂੰ ladakh ਦੇ ਵਿੱਚ ਪਾਤਾ ਉਹਨੂੰ।